ਕਿ ਸ਼ਰਾਬ 'ਚ ਸਭ ਤੋਂ ਜ਼ਿਆਦਾ ਹੈ, ਅਠਾਰਾਂ ਪਰਸੈਂਟ ਬਣਦੇ ਚਾਂਸਸ ਨੇ, ਓਪੀਆਇਡ 'ਚ ਤੇਰਾਂ ਪਰਸੈਂਟ ਦੇ ਨੇ, ਭੰਗ ਦੇ ਅੱਠ ਪੁਆਇੰਟ ਛੇ ਪਰਸੈਂਟ ਨੇ। ਵੀ ਭਾਰਤ ਅਤੇ ਪੰਜਾਬ ਵਿੱਚ ਇਹਦੀ ਕੀ ਹਾਲਤ ਹੈ। ਦੇਖੋ, ਸਾਡੇ ਕੋਲ ਬੀਂਗ ਜਿਹੜਾ ਹੈ ਨਾ ਆਪਣਾ, ਅਸੀਂ ਵਿਕਸਿਤ ਮੁਲਕ ਨਹੀਂ ਹੈ, ਘੱਟ ਵਿਕਸਿਤ ਹੈਗੇ ਹਾਂ। ਸਾਡੇ ਕੋਲ ਨਾ ਜਦੋਂ ਵੀ ਕੁਝ ਦੇਖਣਾ ਹੋਏ ਤਾਂ ਸਾਡੇ ਕੋਲ ਤੱਥਾਂ ਦੀ ਘਾਟ ਹੁੰਦੀ ਹੈ, ਅਤੇ ਜਦੋਂ ਤੱਥ ਤੱਥ ਨਹੀਂ ਤੁਹਾਡੇ ਕੋਲ ਹੁੰਦੇ ਤਾਂ ਫਿਰ ਉਹ ਤੁਸੀਂ ਕਿਸੇ ਫੋਰਸ ਨਾਲ ਨਹੀਂ ਕਹਿ ਸਕਦੇ ਕਿ ਇਹ ਗੱਲ ਸੱਚੀ ਹੈ ਅਤੇ ਇਹ ਗੱਲ ਝੂਠੀ ਹੈ। ਸੋ ਦੋ ਹਜ਼ਾਰ ਚਾਰ ਪੰਜ 'ਚ ਸਾਡੇ ਕੋਲ ਇੱਕ ਸਰਵੇ ਆਇਆ ਸੀਗਾ ਗੌਰਮੈਂਟ ਆਫ ਇੰਡੀਆ ਦਾ, ਪਰ ਉਹ ਸਾਰੇ ਹਿੰਦੁਸਤਾਨ ਦਾ ਨਹੀਂ ਸੀਗਾ। ਪਰੰਤੂ ਦੋ ਹਜ਼ਾਰ ਉੱਨੀ ਵਿੱਚ Ministry of Social Justice and Empowerment ਨੇ ਇਹ ਆਪਣਾ ਏਮਸ ਨਿਊ ਦਿੱਲੀ ਦੇ through National Drug Dependence Centre ਵੱਲੋਂ ਇੱਕ ਆਲ ਇੰਡੀਆ ਸਰਵੇ ਕਰਾਇਆ ਸੀਗਾ, ਇਹ ਜਾਣਨ ਲਈ ਕਿ ਕਿੰਨੀ ਮਾਤਰਾ ਹੈ ਜਿਹੜੇ ਕਿ ਸਬਸਟੈਂਸ ਯੂਜ਼ ਕਰਨ ਦੀ ਭਾਰਤ ਦੇ ਵੱਖਰੇ ਵੱਖਰੇ ਸੂਬਿਆਂ 'ਚ ਅਤੇ ਯੂਨੀਅਨ ਟੈਰੀਟਰੀ 'ਚ। ਇਹ ਸਰਵੇ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਕਰਕੇ ਪੂਰਾ ਕਰਕੇ ਅਤੇ ਦੋ ਹਜ਼ਾਰ ਉੱਨੀ 'ਚ ਇਸ ਦੀ ਰਿਪੋਰਟ ਪਬਲਿਸ਼ ਕੀਤੀ ਸੀ। ਅਤੇ ਇਸ ਦੇ ਵਿੱਚ ਉਹਨਾਂ ਨੇ ਦਸ ਤੋਂ ਲੈ ਕੇ ਪਚੱਤਰ ਸਾਲ ਦੇ ਬੱਚੇ, ਔਰਤਾਂ, ਪੁਰਸ਼ ਆਦਿ ਨੂੰ ਸ਼ਾਮਲ ਕੀਤਾ ਅਤੇ ਉਹਨਾਂ ਨੇ ਇਹਦੇ ਵਿੱਚ ਬਹੁਤ ਵੱਡਾ ਸੈਂਪਲ ਲਿਆ ਸੀਗਾ, ਉਹ ਸੀਗਾ ਪੌਣੇ ਪੰਜ ਲੱਖ ਲੋਕਾਂ ਦਾ। ਅਤੇ ਇਸ ਦੇ ਵਿੱਚ ਉਹਨਾਂ ਨੇ ਦੋ ਤਰ੍ਹਾਂ ਦੀਆਂ ਟਰਮਾਂ ਯੂਜ਼ ਕੀਤੀਆਂ ਨੇ ਵੀ ਇੱਕ ਤਾਂ ਯੂਜ਼ਰ, ਜਿਹਨੂੰ ਅਸੀਂ ਕਹਿੰਦੇ ਹਾਂ ਵਰਤੋਂਕਾਰ, ਨਸ਼ੇ ਦੇ ਵਰਤੋਂ ਕਰਨ ਵਾਲੇ, ਇੱਕ ਉਹ ਜੋ ਨਸ਼ੇੜੀ ਬਣ ਜਾਂਦੇ ਨੇ, ਡਿਪੈਂਡੈਂਟ ਹੋ ਜਾਂਦੇ ਨੇ। ਅਤੇ ਉਹਨਾਂ ਦਾ ਆਪਣਾ ਉਹਨਾਂ ਨੇ ਇੱਕ ਸਕੇਲ ਬਣਾਈ ਸੀ ਜਿਹਦੇ 'ਤੇ ਇਹ ਮੈਜਰ ਕਰਕੇ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਨਸ਼ੇੜੀ ਕਿਹੜਾ ਹੁੰਦਾ ਹੈ ਤਾਂ ਉਹ ਡਿਪੈਂਡੈਂਟ ਕਿਹੜਾ ਹੁੰਦਾ ਹੈ। ਅਤੇ ਉਹ ਆਪਾਂ ਇੰਨੀ ਡਿਟੇਲ 'ਚ ਨਹੀਂ ਜਾਵਾਂਗੇ ਤਾਂ ਕਿਉਂਕਿ ਆਪਾਂ ਇਹ ਜਿਹੜੀ ਵੀਡੀਓ ਹੈ ਸ਼ੋਰਟ ਰੱਖਣੀ ਆ। ਤਾਂ ਉਹਨਾਂ ਦਾ ਪਹਿਲਾ ਜਿਹੜਾ ਸੀ ਨਤੀਜਾ ਆਇਆ, ਉਹਨਾਂ ਨੇ ਦੱਸਿਆ ਕਿ ਸ਼ਰਾਬ ਜਿਹੜਾ ਹੈ ਨਾ ਪੰਜ ਹਿੰਦੁਸਤਾਨ 'ਚ ਮਨ ਭਾਉਂਦਾ ਨਸ਼ਾ ਹੈ ਅਤੇ ਇਹਦੇ ਵਿੱਚ ਸੋਲਾਂ ਕਰੋੜ ਲੋਕ ਨੇ ਜਿਹੜੇ ਉਹ ਸ਼ਰਾਬ ਦੀ ਵਰਤੋਂ ਕਰਦੇ ਨੇ ਅਤੇ ਚੌਦਾਂ ਪੁਆਇੰਟ ਛੇ ਪਰਸੈਂਟ ਇਹ ਪਾਪੂਲੇਸ਼ਨ ਦਾ ਬਣਦੇ ਨੇ। ਨਾ ਇਹ ਦੇਖੋ, ਸਾਰੀ ਪਾਪੂਲੇਸ਼ਨ ਦਾ ਚੌਦਾਂ ਪੁਆਇੰਟ ਛੇ ਪਰਸੈਂਟ ਨਹੀਂ ਬਣਦੇ, ਇਹ ਸਿਰਫ ਦਸ ਤੋਂ ਲੈ ਕੇ ਪਝੱਤਰ ਸਾਲ ਦੀ ਉਮਰ ਤੱਕ ਦੇ ਜਿਹੜੇ ਆਉਂਦੇ ਨੇ ਬੱਚੇ, ਔਰਤਾਂ ਅਤੇ ਪੁਰਸ਼, ਉਹਨਾਂ ਉਹਨਾਂ ਦਾ ਇਹ ਹੈਗਾ। ਅਤੇ ਉਹਦੇ ਵਿੱਚ ਉਹਨਾਂ ਨੇ ਦੇਖਿਆ ਵੀ ਜਿਵੇਂ ਚੌਦਾਂ ਪੁਆਇੰਟ ਛੇ ਪਰਸੈਂਟ ਹੀ ਆਪਣੀ ਸ਼ਰਾਬ ਦੀ ਵਰਤੋਂ ਕਰਦੇ ਆ, ਇਹਦਾ ਮਤਲਬ ਇਹ ਹੋਇਆ ਕਿ ਪਚਾਸੀ ਪੁਆਇੰਟ ਪਚਾਸੀ ਪਰਸੈਂਟ ਤਾਂ ਬੰਦੇ ਹੱਥ ਹੀ ਨਹੀਂ ਲਾਉਂਦੇ ਸ਼ਰਾਬ ਨੂੰ, ਬਿਲਕੁਲ ਹੀ ਟੀ ਟੋਟਲਰ ਨੇ, ਹੈਂਜੀ। ਅਤੇ ਸੋਲਾਂ ਕਰੋੜ ਵਿੱਚੋਂ ਜਦੋਂ ਉਹਨਾਂ ਨੇ ਦੇਖਿਆ ਵੀ ਇਹਨਾਂ ਚੋਂ ਨਸ਼ੇੜੀ ਕਿੰਨੇ ਨੇ, ਤਾਂ ਉਹਨਾਂ ਨੇ ਦੇਖਿਆ ਉਹ ਸਿਰਫ ਪੰਜ ਪੁਆਇੰਟ ਸੱਤ ਕਰੋੜ ਹੀ ਨਿਕਲੇ, ਜਿਹੜਾ ਕਿ ਪਾਪੂਲੇਸ਼ਨ ਦਾ ਪੰਜ ਪੁਆਇੰਟ ਇੱਕ ਪਰਸੈਂਟ ਬਣਿਆ। ਭਾਵ ਕਿ ਉਹਨਾਂ ਨੇ ਦੱਸਿਆ ਇਹ ਸਾਨੂੰ ਕਿ ਅਠਾਰਾਂ ਪਰਸੈਂਟ ਲੋਕ ਨੇ ਜਿਹੜੇ ਸ਼ਰਾਬ ਦੀ ਵਰਤੋਂ ਕਰਦੇ ਨੇ ਤੇ ਉਹ ਨਸ਼ੇੜੀ ਬਣਦੇ ਬਣਦੇ ਨੇ। ਬਾਕੀ ਜਿਹੜੇ ਅੱਸੀ ਬਿਆਸੀ ਪਰਸੈਂਟ ਜਿਹੜੇ ਯੂਜ਼ਰ ਨੇ ਉਹ ਨਸ਼ੇੜੀ ਨਹੀਂ ਬਣਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਓਪੀਏਟ ਦੇਖੀ। ਓਪੀਏਟ ਦੇ ਵਿੱਚ ਉਹਨਾਂ ਨੇ ਅਫੀਮ, ਗਾਂਜਾ, ਚਰਸ ਅਤੇ ਹੀਰੋਇਨ ਅਤੇ ਟ੍ਰੈਮਾਡੋਲ ਅਤੇ ਹੋਰ ਜਿਹੜੇ ਨਸ਼ੇ ਹੁੰਦੇ ਨੇ ਉਹਨਾਂ ਨੂੰ ਇਨਕਲੂਡ ਕੀਤਾ ਭੰਗ ਨੂੰ ਛੱਡ ਕੇ। ਤਾਂ ਉਹਨਾਂ ਨੇ ਦੇਖਿਆ ਇਹਨਾਂ ਦੀ ਗਿਣਤੀ ਸਿਰਫ ਸਾਰੇ ਯੂਜ਼ ਕਰਨ ਵਾਲਿਆਂ ਦੀ, ਵਰਤੋਂ ਕਰਨ ਵਾਲਿਆਂ ਦੀ, ਇਹ ਦੋ ਪੁਆਇੰਟ ਤਿੰਨ ਕਰੋੜ ਸੀ, ਜਿਹੜੀ ਕਿ ਟੋਟਲ ਪਾਪੂਲੇਸ਼ਨ ਦਾ ਉਸ ਦਾ ਦੋ ਪੁਆਇੰਟ ਇੱਕ ਪਰਸੈਂਟ ਬਣਦੀ ਸੀ। ਤੇ ਉਹਨਾਂ ਦੋ ਪੁਆਇੰਟ ਤਿੰਨ ਕਰੋੜ ਦੇ ਵਿੱਚੋਂ ਸਿਰਫ ਸਤਾਰਾਂ ਸਤੱਤਰ ਲੱਖ ਹੀ ਨਸ਼ੇੜੀ ਬਣੇ। ਇਹਦਾ ਮਤਲਬ ਇਹ ਹੋਇਆ ਕਿ ਸਿਰਫ ਤੇਰਾਂ ਪਰਸੈਂਟ ਨਸ਼ੇੜੀ ਬਣੇ ਤੇ ਸਤਾਸੀ ਪਰਸੈਂਟ ਜਿਹੜੇ ਯੂਜ਼ ਕਰਨ ਵਾਲੇ ਸੀਗੇ ਉਹ ਨਸ਼ੇੜੀ ਨਹੀਂ ਬਣੇ। ਕਿਉਂਕਿ ਇਹ ਇੱਕ ਧਾਰਨਾ ਸਾਡੇ ਵੀ ਦਿੱਤੀ ਜਾਂਦੀ ਹੈ ਕਿ ਵੀ ਜੇ ਤੁਸੀਂ ਇਹ ਜਿਹੜੇ ਨਸ਼ੇ ਨੇ ਦੋ ਚਾਰ ਵਾਰੀ ਕਰ ਲਓ ਤਾਂ ਤੁਹਾਨੂੰ ਤੁਸੀਂ ਉਹਨਾਂ ਨੂੰ ਛੱਡ ਨਹੀਂ ਸਕਦੇ। ਇਹ ਉਸ ਧਾਰਨਾ ਦਾ ਵੀ ਜਿਹੜਾ ਹੈ ਨਾ ਉਹਨੂੰ ਵੀ ਰਿਫਿਊਟ ਕਰਦੀ ਹੈ ਕਿ ਵੀ ਇਹ ਗੱਲ ਨਹੀਂ ਹੈਗੀ ਹੈ। ਯਾਨੀ ਕਿ ਸੌ ਚੋਂ ਸਿਰਫ ਤੇਰਾਂ ਪਰਸੈਂਟ ਹੀ ਨਸ਼ੇੜੀ ਬਣਦੇ ਨੇ ਜਿਹੜੇ ਇਹਨਾਂ ਨਸ਼ਿਆਂ 'ਚ ਵਰਤੋਂ ਕਰਨ ਲੱਗ ਜਾਂਦੇ ਨੇ, ਸਾਰੇ ਨਸ਼ੇੜੀ ਨਹੀਂ ਬਣਦੇ। ਤੇ ਤੀਜਾ ਉਹਨਾਂ ਨੇ ਲਿਆ ਸੀਗਾ ਭੰਗ। ਭੰਗ ਦਾ ਉਹਨਾਂ ਨੇ ਦੱਸਿਆ ਕਿ ਤਿੰਨ ਪੁਆਇੰਟ ਇੱਕ ਕਰੋੜ ਯੂਜ਼ਰ ਨੇ ਜਿਹੜੇ ਕਿ ਸਾਰੀ ਪਾਪੂਲੇਸ਼ਨ ਦਾ ਦੋ ਪੁਆਇੰਟ ਅੱਠ ਪਰਸੈਂਟ ਬਣਦੇ ਨੇ ਤੇ ਬਹੱਤਰ ਲੱਖ ਨਸ਼ੇੜੀ ਬਣੇ ਨੇ। ਉਹਦੇ ਵਿੱਚੋਂ ਕੀ ਕੱਢਿਆ ਉਹਨਾਂ ਨੇ ਕਿ ਇਹ ਸਿਰਫ ਅੱਠ ਪੁਆਇੰਟ ਛੇ ਪਰਸੈਂਟ ਹੀ ਨਸ਼ੇੜੀ ਬਣਦੇ ਨੇ। ਭਾਵ ਕਿ ਜਿਹੜਾ ਇਕਾਨਵੇਂ ਪੁਆਇੰਟ ਚਾਰ ਪਰਸੈਂਟ ਨੇ ਉਹ ਨਸ਼ੇੜੀ ਨਹੀਂ ਬਣਦੇ। ਸੋ ਟੂ ਕਨਕਲੂਡ ਕਿ ਸ਼ਰਾਬ 'ਚ ਸਭ ਤੋਂ ਜ਼ਿਆਦਾ ਹੈ, ਅਠਾਰਾਂ ਪਰਸੈਂਟ ਬਣਦੇ ਚਾਂਸਸ ਨੇ, ਓਪੀਆਰ 'ਚ ਤੇਰਾਂ ਪਰਸੈਂਟ ਦੇ ਨੇ, ਭੰਗ ਦੇ ਅੱਠ ਪੁਆਇੰਟ ਛੇ ਪਰਸੈਂਟ ਨੇ। ਤੇ ਹੁਣ ਇਹਦੇ ਮੁਕਾਬਲੇ ਆਪਾਂ ਦੇਖੀਏ, ਇਹ ਤਾਂ ਸਾਰੇ ਆਲ ਇੰਡੀਆ ਦੀ ਫਿਗਰ ਹੈ, ਵੀ ਆਪਣੇ ਪੰਜਾਬ ਦਾ ਕੀ ਹਾਲਤ ਹੈ, ਕਿਉਂਕਿ ਉਹਨਾਂ ਨੇ ਸਾਰੀਆਂ ਸਟੇਟਸ ਦਾ ਡਾਟਾ ਇਕੱਠਾ ਕੀਤਾ ਸੀਗਾ ਤੇ ਸਾਨੂੰ ਉਸ ਵਿੱਚੋਂ Punjab ਦਾ ਡਾਟਾ ਵੀ ਮਿਲ ਜਾਂਦਾ। ਤਾਂ ਉਹਨਾਂ ਨੇ ਵੇਖਿਆ ਵੀ ਉਸ ਪਾਪੂਲੇਸ਼ਨ ਦੇ ਵਿੱਚੋਂ ਜਿਹੜੇ ਸਾਡੇ ਇਕਾਹਠ ਲੱਖ ਬੰਦੇ ਸੀ ਜਿਹੜੇ ਕਿ ਸ਼ਰਾਬ ਪੀਂਦੇ ਨੇ, ਸ਼ਰਾਬ ਪੀਣ ਦਾ ਮਤਲਬ ਇਹ ਹੈ ਯੂਜ਼ਰ ਕਦੇ ਕਦਾਈ ਪੀ ਲੈਂਦੇ ਨੇ, ਬਿਲਕੁਲ ਟੀ ਟੋਟਲਰ ਨਹੀਂ ਹੈਗੇ। ਤੇ ਉਹਨਾਂ ਦੇ ਵਿੱਚੋਂ ਜਿਹੜੇ ਨਸ਼ੇੜੀ ਬਣੇ ਨਾ ਉਹ ਸਿਰਫ ਸਤਾਈ ਲੱਖ ਬਣੇ ਨੇ। ਸਤਾਈ ਲੱਖ ਦਾ ਮਤਲਬ ਹੈ ਕਿ ਉਹ ਉਹਨਾਂ ਚੋਂ ਇਕੱਤੀ ਪਰਸੈਂਟ ਨਸ਼ੇੜੀ ਬਣੇ ਨੇ ਤੇ ਉਣਹੱਤਰ ਪਰਸੈਂਟ ਜਿਹੜੇ ਨੇ ਨਾ ਉਹ ਨਸ਼ੇੜੀ ਨਹੀਂ ਬਣੇ। ਤੇ ਜਦੋਂ ਆਪਾਂ ਓਪੀਐਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਯੂਜ਼ਰ ਚੌਦਾਂ ਪੁਆਇੰਟ ਤਿੰਨ ਲੱਖ ਸੀ ਤੇ ਜਿਨ੍ਹਾਂ ਵਿੱਚੋਂ ਕਿ ਸੱਤ ਪੁਆਇੰਟ ਦੋ ਪਰਸੈਂਟ ਹੀ ਨਸ਼ੇੜੀ ਬਣੇ, ਤੇ ਉਹਨਾਂ ਦੇ ਹਿਸਾਬ ਨਾਲ ਇਹ ਤੇਰਾਂ ਪਰਸੈਂਟ ਜਿਹੜੇ ਯੂਜ਼ਰ ਨੇ ਉਹ ਨਸ਼ੇੜੀ ਬਣੇ ਤੇ ਸਤਾਸੀ ਪਰਸੈਂਟ ਜਿਹੜੇ ਯੂਜ਼ਰ ਨੇ ਉਹ ਨਸ਼ੇੜੀ ਨਹੀਂ ਬਣੇ। ਤੇ ਜਦੋਂ ਅਸੀਂ ਭੰਗ ਤੇ ਆਉਂਦੇ ਹਾਂ ਤੇ ਭੰਗ ਦਾ ਉਹ ਸਾਨੂੰ ਦੱਸਦੇ ਨੇ ਕਿ ਭੰਗ ਦਾ ਇਕੱਤੀ ਪੁਆਇੰਟ ਪੰਜ ਪਰਸੈਂਟ ਲੱਖ ਜਿਹੜੇ ਯੂਜ਼ਰ ਨੇ ਸਿਰਫ ਉਹਨਾਂ ਚੋਂ ਪੰਜ ਪੁਆਇੰਟ ਸੱਤ ਪਰਸੈਂਟ ਲੱਖ ਨਸ਼ੇੜੀ ਬਣਦੇ ਨੇ। ਸਿਰਫ ਇਹਨਾਂ ਚੋਂ ਇਹ ਇਹ ਜਿਹੜਾ ਟੋਟਲ ਪਾਪੂਲੇਸ਼ਨ ਦਾ ਹੈ ਨਾ, ਇਹ ਤਿੰਨ ਪਰਸੈਂਟ ਨਸ਼ੇੜੀ ਬਣਦੇ ਨੇ ਅਤੇ ਜਦੋਂ ਜਿਹੜੇ ਭੰਗ ਲੈਣਾ ਸ਼ੁਰੂ ਕਰ ਦਿੰਦੇ ਨੇ ਉਹਨਾਂ 'ਚੋਂ ਸਿਰਫ ਤਿੰਨ ਪਰਸੈਂਟ ਹੀ ਨਸ਼ੇੜੀ ਬਣਦੇ ਨੇ, ਸਤਾਨਵੇਂ ਪਰਸੈਂਟ ਜਿਹੜੇ ਨੇ ਉਹ ਨਸ਼ੇੜੀ ਨਹੀਂ ਬਣਦੇ। ਸੋ ਜਦੋਂ ਇਹਨਾਂ ਨੂੰ ਅਸੀਂ ਕੰਪੇਅਰ ਕਰਦੇ ਹਾਂ ਆਲ ਇੰਡੀਆ ਫਿਗਰ ਨਾਲ, ਆਲ ਇੰਡੀਆ ਫਿਗਰ ਨਾਲ, ਤਾਂ ਇਹ ਜਿਹੜੇ ਆਪਣਾ ਸਾਡਾ ਜਿਹੜਾ ਸ਼ਰਾਬ ਵਿੱਚ ਨਸ਼ੇੜੀ ਬਣਨ ਦਾ ਜ਼ਿਆਦਾ ਸਕੋਰ ਹੈ। ਬਾਕੀਆਂ ਦੇ ਵਿੱਚ ਤੇਰ੍ਹਾਂ ਪਰਸੈਂਟ ਓਪੀਆਇਡ ਦਾ ਭਾਰਤ ਦਾ ਵੀ ਸੀ, ਸਾਡਾ ਵੀ ਹੈ। ਭੰਗ ਦੇ ਵਿੱਚ ਆਲ ਇੰਡੀਆ ਦਾ ਅੱਠ ਪੁਆਇੰਟ ਛੇ ਪਰਸੈਂਟ ਸੀ, ਸਾਡਾ ਤਿੰਨ ਪਰਸੈਂਟ ਹੈ। ਸੋ ਸਾਡਾ ਜਿਹੜਾ ਜ਼ਿਆਦਾ ਜਿਹੜਾ ਨਸ਼ੇੜੀ ਬਣਨ ਦੇ ਚਾਂਸਸ ਨੇ ਉਹ ਸਾਡੇ ਸ਼ਰਾਬ ਸ਼ਰਾਬ ਦੇ ਨੇ। ਸੋ ਇਹ ਜਿਹੜੇ ਤੱਥਾਂ ਨੂੰ ਅਸੀਂ ਦੇਖ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਸ਼ਰਾਬ ਭਾਵ ਜਿਹੜੇ ਕਾਨੂੰਨੀ ਨਸ਼ਾ ਹੈ, ਅਤੇ ਇਹਦੇ ਨਾਲ ਮੈਂ ਤੁਹਾਨੂੰ ਦੱਸਾਂ ਕਿ ਕਾਨੂੰਨੀ ਨਸ਼ੇ ਦੇ ਵਿੱਚ ਤੰਬਾਕੂ ਵੀ ਆ ਜਾਂਦਾ। ਤੰਬਾਕੂ ਜਿਹੜਾ ਹੈ ਨਾ ਉਹ ਸ਼ਰਾਬ ਨਾਲੋਂ ਵੀ ਜ਼ਿਆਦਾ ਡੇਂਜਰਸ ਹੈ ਜੇ ਆਪਾਂ ਨੰਬਰ ਆਫ ਡੈਥਸ ਉਹਨਾਂ ਦੇ ਕਾਊਂਟ ਕਰੀਏ। ਤਾਂ ਕਹਿਣ ਦਾ ਮਤਲਬ ਇਹ ਹੈ ਸ਼ਰਾਬ ਜਿਹੜਾ ਹੈ ਓਪੀਏਟ ਅਤੇ ਹੀਰਨ ਅਤੇ ਚਿੱਟੇ ਅਤੇ ਹੋਰ ਕੈਪਸੂਲ ਆਦਿ ਤੋਂ ਵੀ ਜ਼ਿਆਦਾ ਕਈ ਗੁਣਾ ਘਾਤਕ ਹੈ, ਕਈ ਗੁਣਾ ਘਾਤਕ ਹੈ। ਅਤੇ ਗਲੋਬਲ ਲੈਵਲ ਦੀਆਂ ਸਟੱਡੀਆਂ ਕਹਿੰਦੀਆਂ ਨੇ ਕਿ ਇਹ ਸ਼ਰਾਬ ਨਾਲੋਂ ਤਿੰਨ ਗੁਣਾ ਘਾਤਕ ਹੈ ਅਤੇ ਭਾਰਤ ਵਿੱਚ ਵੀ ਉਵੇਂ ਹੀ ਇਹ ਸੱਚ ਹੈ ਜਿਵੇਂ ਸੰਸਾਰ ਦੇ ਹੋਰ ਮੁਲਕਾਂ ਵਿੱਚ, ਕਿਉਂਕਿ ਜੇ ਅਸੀਂ ਦੇਖੀਏ ਕਿ ਜਿਵੇਂ ਸਾਡੇ ਪੰਜਾਬ ਵਿੱਚ ਹੀ ਹੈ, ਜੇ ਸ਼ਰਾਬ ਦੇ ਨਸ਼ੇੜੀਆਂ ਦੀ ਗਿਣਤੀ ਲਾਈਏ ਤਾਂ ਉਹ ਸਤਾਈ ਲੱਖ ਹੈ ਅਤੇ ਜਦੋਂ ਅਸੀਂ ਓਪੀਆਇਡ ਦੇ ਨਸ਼ੇੜੀਆਂ ਦੀ ਗਿਣਤੀ ਲਾਈਏ ਉਹ ਸਾਡੇ ਕੋਲ ਸੱਤ ਪੁਆਇੰਟ ਦੋ ਲੱਖ ਹੈ। ਅਤੇ ਇਹਦਾ ਮਤਲਬ ਹੈ ਕਿ ਇਹ ਸਾਢੇ ਕੁ ਤਿੰਨ ਗੁਣਾ, ਸਾਢੇ ਤਿੰਨ ਸੌ ਪਰਸੈਂਟ ਆਪਣੇ ਸ਼ਰਾਬ ਇਹਨਾਂ ਤੋਂ ਜ਼ਿਆਦਾ ਨਸ਼ੇੜੀ ਨੇ ਜਿਹੜੇ ਕਿ ਸਾਡੇ ਮੁਲਕ 'ਚ ਨੇ। ਪਰ ਸਾਡੀ ਜਿਹੜੀ ਸਰਕਾਰ ਹੈ ਇਹਨਾਂ ਕਾਨੂੰਨੀ ਨਸ਼ਿਆਂ ਵੱਲ ਧਿਆਨ ਨਹੀਂ ਦਿੰਦੀ ਅਤੇ ਇਹਨਾਂ ਦੇ ਅਸਰ ਵੱਲ ਧਿਆਨ ਨਹੀਂ ਦਿੰਦੀ, ਸਿਰਫ ਉਹ ਚਿੱਟੇ ਅਤੇ ਦੂਸਰੇ ਗੈਰ ਕਾਨੂੰਨੀ ਨਸ਼ਿਆਂ 'ਤੇ ਧਿਆਨ ਦਿੰਦੀ ਹੈ। ਮੈਂ ਇਹਦੇ ਵਿੱਚ ਇਹ ਨਹੀਂ ਚਾਹੁੰਦਾ, ਇਹ ਨਹੀਂ ਕਹਿੰਦਾ ਕਿ ਵੀ ਉਹ ਗੈਰ ਕਾਨੂੰਨੀ ਨਸ਼ਿਆਂ ਵੱਲ ਧਿਆਨ ਨਾ ਦੇਣ, ਪਰ ਮੈਂ ਚਾਹੁੰਦਾ ਵੀ ਉਹ ਨਾਲ ਦੀ ਨਾਲ ਜਿਹੜੇ ਸ਼ਰਾਬ ਦੇ ਕਰਕੇ ਜੋ ਕਿ ਜ਼ਿਆਦਾ ਗਿਣਤੀ 'ਚ ਨੇ, ਤਿੰਨ ਸਾਢੇ ਤਿੰਨ ਗੁਣਾ ਨੇ ਪੰਜਾਬ ਦੇ ਵਿੱਚ ਵੀ ਅਤੇ ਹਿੰਦੁਸਤਾਨ ਦੇ ਵਿੱਚ ਵੀ, ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਜਿਹੜੇ ਨਸ਼ਿਆਂ 'ਤੇ ਕਾਬੂ ਪਾ ਸਕੀਏ।